ਹਾਲੇ ਥੋੜੇ ਚਿਰ ਪਹਿਲਾਂ ਹੀ ਕਿਸਾਨਾਂ ਦੇ ਮੋਰਚੇ ਸਰਕਾਰ ਤੇ ਪ੍ਰਸ਼ਾਸਨ ਦੇ ਵੱਲੋਂ ਕਰਵਾਏ ਸੀ ਖਤਮ ਤੇ ਮੋਰਚੇ ਖਤਮ ਹੋਣ ਤੋਂ ਬਾਅਦ ਹਰ ਕੋਈ ਕਿਸਾਨਾਂ ਦਾ ਹਮਦਰਦ ਬਣਦਾ ਹੋਇਆ ਨਜ਼ਰ ਆ ਰਿਹਾ ਸੀ ਪਰ ਇੱਕ ਵਿਅਕਤੀ ਇੰਦਰਜੀਤ ਸਿੰਘ ਕੋਟ ਬੁੱਢਾ ਦੇ ਵੱਲੋਂ ਅਜੇਹੇ ਸਭ ਨੂੰ ਹਲਾ ਕੇ ਰੱਖ ਦੇਣ ਵਾਲੇ ਜਗਜੀਤ ਸਿੰਘ ਡੱਲੇਵਾਲ ਬਾਰੇ ਵੱਡੇ ਖੁਲਾਸੇ ਕਰ ਦਿੱਤੇ ਜਿਸ ਨੂੰ ਸੁਣ ਕੇ ਕਿਸਾਨਾਂ ਨੂੰ ਵੀ ਸ਼ਾਇਦ ਯਕੀਨ ਨਹੀਂ ਆਵੇਗਾ ਤਾਂ ਅਖਰ ਕਿਹੜੇ ਵੱਡੇ ਖੁਲਾਸੇ ਕਰਤੇ ਜੋ ਹੁਣ ਮੋਰਚੇ ਲੱਗੇ ਸੀ ਉਹਨਾਂ ਦੇ ਵਿੱਚ ਜਗਜੀਤ ਸਿੰਘ ਢੱਲੇਵਾਲ ਦੇ ਵੱਲੋਂ ਅਜਿਹਾ ਕੀ ਕਰਤਾ ਜੋ ਕੋਰਟ ਬੁੱਢਾ ਦੇ ਵੱਲੋਂ ਖੁਲਾਸੇ ਕੀਤੇ ਨੇ ਪੂਰੀ ਗੱਲਬਾਤ ਸੁਣਾਉਣੀ ਹੈ ਦੋਸਤੋ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਕੁਝ ਮੈਂ ਪਹਿਲਾਂ ਵੀ ਆਪਣੇ ਫੇਸਬੁੱਕ ਤੇ ਚਾਰ ਸ਼ਬਦ ਲਿਖ ਕੇ ਪਾਏ ਸੀ ਜਥੇਬੰਦੀ ਪ੍ਰਤੀ ਮੋਰਤੇ ਪ੍ਰਤੀ ਔਰ ਜਿਹੜੀ ਬਾਇਟ ਅੱਜ ਮੈਂ ਦੇਖ ਰਿਹਾ ਆ ਸਾਂ ਜੀ ਪੰਜਾਬ ਤੋਂ ਹਰਿਆਣਾ ਤੋਂ ਸਰਦਾਰ ਸੁਖਜਿੰਦਰ ਸਿੰਘ ਖੋਸਾ ਦੀ ਸੁਦਾਰ ਸੁਖਜਿੰਦਰ ਸਿੰਘ ਖੋਸਾ ਸਾਡੇ ਭਾਵੇਂ ਲੱਖ ਮਤਭੇਦ ਹੋਣ ਪਰ ਉਹਨਾਂ ਨੇ ਗੱਲ ਕੋਈ ਲਕਾਸ਼ ਪਾ ਕੇ ਨਹੀਂ ਰੱਖੀ ਕਿ ਜਿਵੇਂ ਕੰਨੀ ਕਦਰ ਨੇ ਵੀ ਕੋਣ ਨਹੀਂ ਕਿਸੇ ਨੂੰ ਮਿਲਣ ਦੇਣ ਦਾ ਮੋਰਚੇ ਦੇ ਆਗੂ ਨੇ ਮੋਰਚੇ ਦੇ ਲੀਡਰ ਨੇ ਸਾਰਾ ਕੁਝ ਮੋਰਚੇ ਦੀ ਜ਼ਿੰਮੇਵਾਰੀ ਸੰਭਾਲਦੇ ਰਹੇ ਮੈਂ ਗੱਲ ਕਰੂੰਗਾ ਜਗਦੀਸ਼ ਸਿੰਘ ਡੱਲੇ ਵਾਲ ਨਾਲ ਸਵਾਲ ਪੁੱਛਣਾ ਚਾਹਨਾ ਕਾਕਾ ਸਿੰਘ ਕੋਲੜਾ ਤੋਂ ਸਵਾਲ ਪੁੱਛਣਾ ਚਾਹਨਾ ਭੰਨੂ ਘੁਆਰ ਤੋਂ ਸਵਾਲ ਪੁੱਛਣਾ ਚਾਹਨਾ ਕਿ ਤੁਸੀਂ ਤੂੰ ਤਿੰਨਾਂ ਬੰਦਿਆਂ ਨੇ ਜ਼ਿੰਮੇਵਾਰੀ ਚੁੱਕ ਕੇ ਉਹ ਮੋਰਚੇ ਦਾ ਘਾਣ ਕਿਵੇਂ ਕੀਤਾ ਔਰ ਕਿੱਥੋਂ ਤੱਕ ਗਏ ਤੁਸੀਂ ਸਾਡੇ ਨਾਲ ਲੋਕ ਔਰ ਵਲਟੇ ਪੱਧਰ ਤੇ ਸਾਡੇ ਜਥੇਬੰਦੀਆਂ ਦੇ ਵਿੱਚ ਸਭਿਲਟ ਭਰੇ ਜਾਂਦੀ ਰਹੀ ਵੱਤੀਆਂ ਜਥੇਬੰਦੀਆਂ ਦਾ ਇੱਕ ਅਸੀਂ ਹਿੱਸਾ ਸਾਡੇ ਵਿੱਚ ਸਾਢੇ 10 ਜਥੇਬੰਦੀਆਂ ਚੱਲਦੀਆਂ ਸੀ। ਹੋਰ 15-16 ਜਥੇਬੰਦੀਆਂ ਰਾਜੀਵਾਲ ਸਾਹਿਬ ਨਾਲ ਡੱਲੇਵਾਲ ਸਾਹਿਬ ਦੀਆਂ ਵਿੱਚ ਚੱਲਦੀਆਂ ਜੀ ਸਾਰੇ ਇਕੱਠੇ ਚੱਲਦੇ ਸੀ ਦੋ ਗਰੁੱਪ ਸੀ। ਪਰ 220 ਦੇ ਵਿੱਚ ਲੜਾਈ ਲੜ ਕੇ ਤਿੰਨ ਕਾਲੇ ਕਾਨੂੰਨ ਰੱਦ ਤਾਂ ਕਰਵਾਏ ਬਾਕੀ ਅਧੂਰੀਆਂ ਮੰਗਾਂ ਜਿਵੇਂ ਐਮਐਸਪੀ ਜਾਂ ਹੋਰ ਮਸਲੇ ਜਿਹੜੇ ਆ ਉਹ ਨਿਕਲ ਕੇ ਆਏ ਅੰਦੋਲਨ ਲੜਦੇਆਂ ਦੌਰਾਨ। ਠੀਕ ਆ ਸੰਜੀਤ ਅਗਰਵਾਲ ਨੇ ਸਾਨੂੰ ਲਿਖਤੀ ਵੀ ਦਿੱਤਾ। ਪਰ ਉਹਦੇ ਦੇ ਵੱਡੇ ਪੱਧਰ ਤੇ ਵੀ ਡੱਲੇ ਵਾਲ ਬੋਲਦਾ ਰਿਹਾ ਕਿ ਕੋਰਬੜਾ ਸਾਹਿਬ ਕੋਲੀ ਹੱਡੀ ਜਤਿੰਦਰ ਪਤਨਿਕ ਕੌਣ ਆ ਕਿ 3000 ਕਰੋੜ ਦੇ ਵਿੱਚ ਲੋਕ ਵੇਚ ਗਏ ਫਰਾਨਾ ਫਰਾਨਾ ਬੰਦਾ ਵੇਚ ਗਿਆ ਦੂਜਾ ਤੀਜਾ ਹੋ ਗਿਆ ਪਰ 2020 ਦੇ ਵਿੱਚ ਤਾਂ ਕੁਝ ਪ੍ਰਾਪਤੀਆਂ ਵੀ ਕੀਤੀਆਂ ਠੀਕ ਹੈ ਸਾਡੇ ਹਿਸਾਬ-ਕਿਤਾਬਾਂ ਦੇ ਮੱਤ ਭੇਜ ਦੇਵਾਂਗੇ ਤਾਰੀ ਗੱਲ ਹੋਊਗੀ ਸੰਯੁਕਤ ਮੋਰਚੇ ਦੀ ਪਰ ਉਹਦੇ ਚ ਇਹ ਆ ਕਿ ਉਥੋਂ ਪ੍ਰਾਪਤੀ ਤਾਂ ਅਸੀਂ ਕੁਛ ਨਾ ਕੁਛ ਕੀਤੀ ਜਿਹੜੇ ਦੇਸ਼ ਦੇ ਕਾਨੂੰਨ ਉਹਨਾਂ ਨੂੰ ਰੱਦ ਕਰਵਾ ਕੇ ਸੇਵਤ ਕਰਵਾਇਆ ਪਰ ਇਹ ਆ ਜਿਹੜਾ ਘੋਲ ਆ ਲੰਮਾ ਸਮਾਂ ਚੱਲ ਕੇ ਪੂਰਾ 2 ਸਾਲ ਦੇ ਵਿੱਚ ਗੈਰ ਰਾਜਨੀਤਿਕ ਮੋਰਚੇ ਦਾ ਬੜੇ ਤੰਗ ਹੋ ਕੇ ਥੜਾ ਬੱਦਾ ਬੜੇ ਓਖਿਆਂ ਕੇ ਬੜੇ ਵੱਡੇ ਖਰਚੇ ਆਏ 3-4 ਸਾਲ ਭਜਨਾਸ ਕੀਤੀ ਆਖਿਰ ਕਰਕੇ ਸਾਡਾ ਖਮਿਆਜਾ ਕੀ ਨਿਕਲਿਆ ਔਰ ਇੱਥੋਂ ਤੱਕ ਕੋਈ ਮਿਹਨਤਾਂ ਕਰਕੇ ਕਿ ਜਿੰਨਾ ਪੰਜਾਬ ਦਾ ਅਸੀਂ ਖਰਚਾ ਕਰਵਾ ਚੁੱਕੇ ਆ ਇਨਾ ਪੰਜਾਬ ਤੇ ਕਰਜ਼ਾ ਨੀਗਾ ਜੇ ਇਸ ਪਾਸੇ ਤੁਰ ਪੈਂਦੇ ਤੇ ਪੰਜਾਬ ਦਾ ਕਰਜ਼ਾ ਜਿਹੜਾ ਇਸ ਪਾਸੇ ਨੂੰ ਗ੍ਰਹੀ ਕਰਕੇ ਵੀ ਅਸੀਂ ਕਿਸਾਨਾਂ ਦਾ ਖਤਮ ਕਰ ਸਕਦੇ ਸੀ ਪਰ ਲੋਕਾਂ ਦਾ ਨਜਾਇਜ਼ ਖਰਚਾ ਕਰਵਾਇਆ 40 ਤੋਂ 42 ਜਾਨਾਂ ਗਈਆਂ ਸੁਭ ਕਰਨ ਗਿਆ ਫਿਰ ਤਪਾਲ ਦਾ ਵੱਡੇ ਪੱਧਰ ਤੇ ਨੁਕਸਾਨ ਹੋਇਆ 6 ਜਨਾਂ ਦੀਆਂ ਜਿਹੜੀਆਂ ਅੱਖਾਂ ਗਈਆਂ ਕਿਸਾਨਾਂ ਨੇ ਸਹਾ ਦਾ ਜਾਨ ਪੀਤਾ ਪਰ ਤੁਸੀਂ ਕੀ ਕੀਤਾ ਤੁਸੀਂ ਤਾਂ ਬਸ ਆਪਣੀ ਡਿਕਟੇਟਰਸ਼ਿਪ ਰੱਖੀ ਔਰ ਇਥੋਂ ਤੱਕ ਵੀ ਤੁਸੀਂ ਕੀਤਾ ਸਾਡੇ ਨਾਲ ਕਿਸਾਨ ਸੰਘਰਸ਼ ਕਮੇਟੀ ਪੰਜਾਬ ਨਾਲ ਕਿ ਸਾਡਾ ਉੱਥੇ ਗੁਰੂ ਨਾਨਕ ਦਾ ਦਿੱਤਾ ਹੋਇਆ ਜਲਪਾਣੀ ਚੱਲਦਾ ਸੀ ਚਾਹ ਚੱਲਦੀ ਸੀ ਕੁਝ ਮਹੀਨੇ ਅਸੀਂ ਜਿਹੜਾ ਲੰਗਰ ਸੀਗਾ ਤਿੰਨ ਚਾਰ ਲੰਗਰ ਜਿਹੜੇ ਸੀ ਬਾਹਰੋਂ ਆਉਂਦੇ ਸੀ ਬਹੁਤ ਉਹਨਾਂ ਦੇ ਦੇਣ ਆ ਜਿਵੇਂ 23 ਪੁਰ ਦਾ ਲੰਗਰ ਆ ਜਾਂ ਸ਼ੇਰਪੁਰ ਦਾ ਲੰਗਰ ਆ ਜਾਂ ਉਹਰੇ ਬਲਿਹਾਰ ਹੋਣੀ ਆ ਬੈਕਾਂ ਵਾਲੇ ਉਹਨਾਂ ਦਾ ਲੰਗਰ ਆ ਗੱਲੀ ਥਾਵਣ ਦਾ ਲੰਗਰ ਪਰ ਜਿੰਨੇ ਸਾਡੇ ਸਾਥੀ ਯਾਰਤਾ ਇਕੱਠਾ ਕਰਦੇ ਦਾਲ ਇਕੱਠੀ ਕਰਦੇ ਕੁਝ ਵੀ ਕਰਦੇ ਆਪਣੀ ਜਥੇਬੰਦੀ ਵਿੱਚੋਂ ਤੇ ਉਹ ਹਫਤੇ ਬਾਈ ਮੁਹਈਆ ਕਰਾਉਂਦੇ ਸੀ ਪਰ ਤੁਸੀਂ ਜ਼ਬਰਦਸਤੀ ਉਹਨਾਂ ਗੱਲੀਆਂ ਦੇ ਵਿੱਚ ਝੰਡੇ ਬੰਨ ਕੇ ਤੇ ਇੱਥੋਂ ਤੱਕ ਕਹਿ ਕੇ ਜਿਹੜੇ ਕੋਰਬੁੱਡੇ ਵਾਲੇ ਸਾਥੀ ਉਹਨਾਂ ਨੂੰ ਰੋਟੀ ਨਹੀਂ ਦੇਣੀ ਇਹ ਕਾਕਾ ਸਿੰਘ ਜੀ ਤੁਹਾਡੀਆਂ ਜਥੇਬੰਦੀਆਂ ਦੇਣ ਆ। ਔਰ ਫੇਰ ਤਾਂ ਗਣ ਕੇ ਅਸੀਂ ਵੱਡੇ ਪੱਧਰ ਤੇ ਫੇਰ ਲਾਂਬੇ ਵੀ ਦਿੱਤੇ ਵੀ ਇਹ ਤੁਹਾਡੇ ਵਾਸਤੇ ਗੱਲ ਠੀਕ ਨਹੀਂ। ਪਰ ਉਸ ਤੋਂ ਬਾਅਦ ਵੀ ਕੀ ਹੋਇਆ ਕਿ ਫੇਰ ਵੱਡੇ ਪੱਧਰ ਤੇ ਦੁੱਧ ਦੀ ਵਸੂਲੀ ਪਾਤੀ ਕਿ ਘੱਟੋ ਘੱਟ ਵੀ ਤੁਸੀਂ ਲੱਖ ਤੋਂ ਸਵਾ ਲੱਖ ਦਾ ਦੁੱਧ ਜਿੰਨਾ ਚਿਰ ਮਹੀਨੇ ਦਾ ਨਹੀਂ ਤੁਹਾਨੂੰ ਹਿੱਸਾ ਦੇ ਦੇ ਔਰ ਤੁਹਾਨੂੰ ਦੁੱਧ ਨਹੀਂ ਮਿਲਣਾ। ਜਿਹਦੇ ਤੇ ਅਸੀਂ ਖਨੋਰੀ ਜਾ ਕੇ ਬਾਜ਼ਾਰ ਦੇ ਵਿੱਚ ਜਾ ਕੇ ਦੇਰੀ ਦੇ ਨਾਲ ਗੱਲ ਕਰਕੇ ਮੁੱਲ ਦੁੱਧ ਲੈ ਕੇ ਔਰ ਚਾਹ ਪਾਣੀ ਦਾ ਪ੍ਰਬੰਧ ਪੂਰਾ ਕਰਦ ਰਹੇ ਪਰ ਅਸੀਂ ਮੱਥੇ ਵਾਰਟ ਨਹੀਂ ਪਾਇਆ ਕਿਉਂਕਿ ਇਹ ਜਲ ਪਾਣੀ ਉਸ ਨਾਨਕ ਪਾਛਾ ਦਾ ਧੰਤਨ ਗੁਰੂ ਰਾਮਦਾਸ ਦਾ ਔਰ ਅਸੀਂ ਉਹਨਾਂ ਦਾ ਸਮਝ ਕੇ ਅਸੀਂ ਸੇਵਾ ਕਰਦ ਰਹੇ ਪਰ ਸਾਨੂੰ ਜਲ ਪਾਣੀ 'ਚ ਕਿਸੇ ਗੱਲੋਂ ਸਾਡੀ ਜਥੇਬੰਦੀ ਔਰ ਬਾਕੀ ਭਾਈਚਾਰੇ ਵਿੱਚ ਬਾਹਰੋਂ ਜਨ ਤੱਕ ਕਿਸੇ ਨੇ ਕਸਰ ਨਹੀਂ ਰਹਿਣ ਦਿੱਤੀ ਔਰ ਕਿਸੇ ਗੱਲੋਂ ਘਾਟ ਮਹਿਸੂਸ ਨਹੀਂ ਆਨ ਨੂੰ ਦਿੱਤੀ ਔਰ بڑے ਢੰਗ ਤਰੀਕੇ ਨਾਲ ਚੱਲ ਕੇ ਲੰਮਾ ਸਮਾਂ ਲੈ ਕੇ ਗਏ ਪਰ ਆਖਿਰ ਵੱਡੇ ਪੱਧਰ ਤੇ ਅਸੀਂ ਲੰਗਰ ਗੁਰੂ ਨਾਨਕ ਪਾਤਸ਼ਾਹ ਦਾ ਗੁਰੂ ਰਾਮਦਾਸ ਦੀ ਅਗਵਾਈ ਦੇ ਵਿੱਚ ਚਲਾਇਆ ਜਿਹਦੇ ਚ ਵੱਡੇ ਪੱਧਰ ਤੇ ਸਾਡੇ ਜ਼ਿਲ੍ਹਾ ਪ੍ਰਧਾਨ ਜਿਹੜੇ ਕੈਨੇਡਾ ਦੇ ਵਿੱਚੋਂ ਪਰਮਜੀਤ ਸਿੰਘ ਔਰ ਸਾਡੀ ਭੈਣ ਜੀ ਦੋਨੋਂ ਜੀ ਨੇ ਲੰਮਾ ਸਮੋਂ ਨਾ ਸੇਵਾ ਕੀਤੀ ਬਾਕੀ ਸਾਰੇ ਜਰਨੈਲ ਵੀ ਜ਼ਿਲ੍ਹਾ ਪੱਧਰ ਤੇ ਬਲਾਕ ਪੱਧਰ ਤੇ ਜੋਨ ਪੱਧਰ ਤੇ ਜਿੰਨੇ ਵੀ ਲੀਡਰ ਕਿਸੇ ਨੇ ਕੌਂਚ ਨਹੀਂ ਕੀਤੀ ਭਾਵੇਂ ਕੋਈ ਕਿਸੇ ਰਕਮ ਦਾ ਬੰਦਾ 24 ਘੰਟੇ ਆਵੇ ਪ੍ਰੈਸ ਭਾਈ ਚਲਾ ਸਾਰੇ ਸਬੂਤ ਦੇ ਸਕਦੇ ਪਰ ਵੱਡੇ ਪੱਧਰ ਤੇ 24 ਘੰਟੇ ਲੰਗਰ ਦੇ ਵਿੱਚ ਵੱਡੇ ਪੱਧਰ ਤੇ ਸੇਵਾ ਕੀਤੀ ਔਰ ਜਿਹਦੇ ਤੇ ਵੱਡੇ ਪੱਧਰ ਤੇ ਜੋ ਖੰਡਾ ਤੇ ਚਾਵਾ ਤੇ ਦਾਲਾਂ ਆਦ ਤਦਾਰ ਦੇ ਵਿੱਚ ਮੋਦੀ ਖਾਨਾ ਗੁਰੂ ਨਾਨਕ ਪਾਤਸ਼ਾਹ ਦਾ ਪਿਆਹ ਵੀ ਸੀ ਪਰ ਉਹਦੀ ਲੁੱਟ ਕਿਵੇਂ ਹੋਈ ਸਾਰਾ ਕੁਝ ਕਿਵੇਂ ਹੋਇਆ ਟਰਾਲੀਆਂ ਦਾ ਨੁਕਸਾਨ ਕਿਵੇਂ ਹੋਇਆ ਸਾਰਾ ਕੁਝ ਪਰ ਅਸੀਂ ਉਸ ਚੀਜ਼ ਨੂੰ ਬਰਦਾਸ਼ਤ ਕੀਤਾ ਪਰ ਤੁਸੀਂ ਤਾਂ ਇੰਨੀ ਕੁ ਲੰਗ ਲਾ ਦਿੱਤੀ ਕਿ 4 ਜਨਵਰੀ ਨੂੰ ਹੋਵੇ ਗੈਰ ਰਾਜਨੀਤਿਕ ਮੋਰਚੇ ਦਾ ਥਾਲਾ ਚੱਲਦਾ ਤੇ ਸਟੇਜ ਤੇ ਕਬਜ਼ਾ ਕਰ ਲੈਣਾ ਜੇ ਕਿਹਾ ਕਿ ਜੇ ਕੋਈ ਬੋਲਿਆ ਉਹਨਾਂ ਦੀਆਂ ਪੱਗਾਂ ਲਾ ਦਿਓ ਬਾਅਦ ਵਿੱਚ ਮਾਫੀ ਮੰਗ ਲਾਂਗੇ ਕਾਕਾ ਸਿੰਘ ਕੋਟਲਾ ਦੇ ਇਹ ਵਰਡ ਆ ਔਰ ਇਹਦੇ ਵਰਗੇ ਪੱਧਰ ਤੇ ਡਿਕਟੇਟਰਸ਼ਿਪ ਕਾਦੇ ਪਰ ਅਸੀਂ ਬਰਦਾਸ਼ਤ ਕੀਤਾ ਕਿ ਸਾਡਾ ਮਿਸ਼ਨ ਹੈ ਕਿ ਕੁਝ ਦੇਸ਼ ਨੂੰ ਲੈ ਕੇ ਦੇ ਦਈਏ ਸਾਨੂੰ ਜਰ ਲੇਣਾ ਚਾਹੀਦਾ ਸਾਨੂੰ ਗਾਲ੍ਹਾਂ ਮੇ ਵੀ ਜਰਨਾ ਚਾਹੀਦੇ ਸਾਨੂੰ ਇਹ ਹੁਣ ਵੱਡੇ ਤੋਂ ਵੱਡੇ ਪੱਤੇ ਡिक्टेटरਸ਼ਿਪ ਪਦਵਿਸ਼ੈਣ ਕਰਨਾ ਚਾਹਦਾ ਕਿ ਲੋਕ ਨਾ ਸਾਨੂੰ ਆਖਣ ਪਰ ਤੁਸੀਂ ਵੱਡੇ ਪੱਧਰ ਤੇ ਸਾਡੇ ਲੰਗਰਾਂ ਦੇ ਰਸਤੇ ਬੰਦ ਕਰਨ ਦੀ ਕੋਸ਼ਿਸ਼ ਕੀਤੀ ਔਰ ਤੁਸੀਂ ਇੱਥੋਂ ਤੱਕ ਵੀ ਤੁਹਾਡਾ ਕੋਈ ਲੰਗਰ ਵੀ ਨਹੀਂ ਉੱਥੇ ਚੱਲਿਆ ਲੰਗਰ ਵੀ ਜਿਹੜਾ ਦੁਨੀਆ ਦਾ ਜਨਤਕ ਲੋਕਾਂ ਨੇ ਆਣ ਕੇ ਲਾਇਆ ਨਾਨਕ ਪਾਤਸ਼ਾਹ ਦੀ ਗਵਾਈ ਦੇ ਵਿੱਚ ਔਰ ਤੁਸੀਂ ਤਾਂ ਇਹ ਕਰਦੇ ਦੇ ਕਿ ਜੇ ਕੋਈ ਆਟਾ ਆ ਗਿਆ ਦਾਲ ਆ ਗਈ ਦੁੱਧ ਆ ਗਿਆ ਤੇ ਖਨੌਰੀ ਵਾਲੇ ਪਾਥੇ ਡੱਕ ਕੇ ਟੈਂਕਰ ਤੇ ਦੁੱਧ ਇਕੱਠਾ ਕਰਕੇ ਵਾਪਸ ਜਿਹੜਾ ਤੁਸੀਂ ਡੇਰੀਆਂ ਦੇ ਪਿੱਛੇ ਲੈ ਜਾਂਦੇ ਰਹੇ ਆਟਾ ਦਾਲ ਜਿਹੜਾ ਪਿੱਛੇ ਪਿੰਡਾਂ ਤੱਕ ਲੈ ਆਉਂਦੇ ਰਹੇ ਤੁਹਾਡੇ ਲੀਡਰ ਲੈ ਆਏ ਆ ਪਰ ਉਥੇ ਲੰਗਰ ਦੇ ਵਿੱਚ ਚੱਲਿਆ ਔਰ ਤੁਸੀਂ ਕੀ ਇਹਦਾ ਜਵਾਬ ਦੇ ਸਕਦੇ ਜੀ ਕਿਹੜੇ ਲੀਡਰ ਦੇ ਨਾਲ ਤੁਸੀਂ ਸਲਾਹ ਕਰਕੇ ਕਿਹੜੇ ਲੀਡਰ ਦੇ ਨਾਲ ਤੁਸੀਂ ਕੋਈ مشورہ ਕੀਤਾ ਤੁਸੀਂ ਦੋਆ ਤਿੰਨਾਂ ਬੰਦਿਆਂ ਨੇ ਰਿਲੇਟੇਸ਼ਨਸ਼ਿਪ ਕਰਕੇ ਔਰ ਵੱਡੇ ਪੱਧਰ ਤੇ ਕੀ ਤੁਹਾਡੀ ਘੋਖ ਖਿਚੜੀ ਜਿਹੜੀ ਬਣਦੀ ਰਹੀ ਜਿੱਦੇ ਸਰਕਾਰ ਦੇ ਦਾਰੇ ਤੇ ਦੋ ਚਾਰ ਬੰਦੇ ਆਉਂਦੇ ਰਹੇ ਔਰ ਕੀ ਉਹ ਤੁਹਾਡਾ ਨਾ ਕਰਦੇ ਰਹੇ ਸਾਨੂੰ ਤਾਂ 2-2 ਮਹੀਨੇ ਤੱਕ ਮਿਲ ਨਹੀਂ ਦਿੱਤਾ ਜਾਂਦਾ ਕਿਉਂਕਿ ਅਸੀਂ ਖਰੀ ਗੱਲ ਕਰਦੇ ਸਾਂ ਸਾਡੇ ਕੈਂਪ ਦੇ ਵਿੱਚ ਮੀਟਿੰਗ ਹੁੰਦੀ ਸੀ ਜੇ ਅਸੀਂ ਖਰੀ ਗੱਲ ਕਰਦੇ ਤੇ ਮੀਟਿੰਗ ਤੋਂ ਭੱਜੇ ਸਟੇਜ ਦਾ ਕਬਜ਼ਾ ਕੀਤਾ ਫਿਰ ਤੁਸੀਂ ਮੋਰਚੇ ਤੇ ਜਿਹੜੀ ਅਗਰਾਹੀ ਆਉਂਦੀ ਉਹਦਾ ਕਬਜ਼ਾ ਕੀਤਾ ਕਰੋੜਾਂ ਰੁਪਈਆ ਜਿਹੜਾ ਤੁਸੀਂ ਉਹ ਗਵਨ ਕੀਤਾ ਪਰ ਅਸੀਂ ਫਿਰ ਵੀ ਆਖਿਆ ਵੇ ਦਫਾ ਹੁਣ ਪੈਸੇ ਸਾਨੂੰ ਇਹ ਆ ਕਿ ਕੁਛ ਦੇਸ਼ ਨੂੰ ਮਿਲਦੇ ਪਰ ਦੇਸ਼ ਨੂੰ ਐਸਾ ਮਿਲਿਆ ਕਿ ਜਿਹੜੇ ਸਾਰੇ ਚੋਣਵੇਂ ਜਿਹੜੇ ਉੱਥੋਂ ਗਿਣਤੀ ਸੀ ਉਹ ਕੱਢ ਕੇ ਚੰਡੀਗੜ੍ਹ ਲੈ ਆਂਦੀ 19 ਮਾਰਚ ਨੂੰ ਸਾਰਾ ਕੇਡਣ ਲੈਣ ਦਾ ਔਰ ਬਾਕੀ ਜਿਹੜੇ ਉੱਥੇ ਥੋੜੇ ਬਹੁਤੇ ਵਿਚਾਰੇ ਬਜ਼ੁਰਗ ਜਾਂ ਹੋਰ ਸਾਡੇ ਵਰਗੇ ਲੋਕ ਬੱਚੇ ਔਰ ਉਹਨਾਂ ਨੂੰ ਪ੍ਰਸ਼ਾਸਨ ਨੇ ਨਾ ਪੱਕੇ ਮੋਰਚਾ ਖਦੇੜਤਾ ਔਰ ਤੁਹਾਡੇ ਹੀ ਖਾਸ ਨਿੱਤਰ ਤੋਂ ਗੱਲ ਨਿਕਲ ਕੇ ਆਈ ਜੇਲ੍ਹ ਦੇ ਵਿੱਚੋਂ ਕਿ ਜਿਹੜੀਆਂ ਲੁਧਿਆਣੀਆਂ ਦੀਆਂ ਇੰਡਸਟਰੀਆਂ ਫੈਕਟਰੀਆਂ ਪ੍ਰਦੂਸ਼ਣ ਖਿਲਾਰਦੀਆਂ ਪਾਣੀ ਗੰਦਾ ਪਾਉਂਦੀਆਂ ਲੋਕ ਉਹਦੇ ਖਿਲਾਫ ਲੜ ਰਹੇ ਆ ਤੇ ਪ੍ਰਸ਼ਾਸਨ ਦੀ ਸਰਕਾਰ ਦੀ ਗੱਟਮੈਂਟ ਹੋਈ ਸੀ ਕਿ ਜੇ ਨੁਕਸਾਨ ਹੋਊਗਾ ਮੋਰਚੇ ਦਾ ਤੇ ਉਥੋਂ ਪਰਪਾਈ ਕਰਾ ਦੇਣਗੇ ਜੀ ਦਾ ਕਰਕੇ ਅਸੀਂ ਇਹ ਗੱਲ ਕੀਤੀ ਕਿ ਅਸੀਂ ਕੁੱਟ ਦਾ ਮੁੱਲ ਨਹੀਂ ਲੈਣਾ ਅਸੀਂ ਦੇਸ਼ ਦੇ ਹਿੱਤਾਂ ਵਾਸਤੇ ਚੱਲਿਆ ਠੀਕ ਹੈ ਸਾਡੀਆਂ ਪੰਜ ਟਰਾਲੀਆਂ ਗਵਾਰਟੀਆਂ ਟੈਂਕੀ ਪਾਣੀ ਦੀ ਆ ਸਾਡਾ ਘੱਟੋ ਘੱਲ ਰਾਕਸ਼ਨ ਪਾਣੀ ਜੋ ਵੀ ਟੈਂਟ ਆ ਜੇ ਵੱਡਾ ਲੰਗਰ ਚੱਲਦਾ ਸੀ ਜਿਹਦੇ ਵਿੱਚ ਸਾਡਾ 25 ਤੋਂ 30 ਲੱਖ ਰੁਪਏ ਦੇ ਕਰੀਬ ਨੁਕਸਾਨ ਹੋਇਆ ਹੋ ਪਰ ਅਸੀਂ ਆਪ ਦੀ ਗਰੀਬੀ ਦੇ ਅਕਾਦੇ ਵਿੱਚੋਂ ਥੇਲ ਫੁੱਲ ਕਰਕੇ ਪੂਰਾ ਇੱਕ ਦੂਜੇ ਨਾਲ ਪਰਿਵਾਰ ਤੋਂ ਇਕੱਠਾ ਕਰਕੇ ਅਸੀਂ ਇੱਕ ਦੂਜੇ ਦਾ ਸਾਰਾਂਗੇ ਪਰ ਅਸੀਂ ਦੇਸ਼ ਦੇ ਹਿੱਤਾਂ ਦੇ ਲਈ ਅਸੀਂ ਇਹ ਮੋਰਚੇ ਦਾ ਦੂਜੇ ਪਾਸੇ ਇੱਕ ਹੋਰ ਵੱਡਾ ਨੁਕਸਾਨ ਹੋਵੇ ਕਿ ਜਿਹੜੇ ਲੋਕ ਨੈਤਿਕੀਆਂ ਫੈਕਟਰੀਆਂ ਦੇ ਖਿਲਾਫ ਲੜ ਰਹੇ ਆ ਔਰ ਉਸ ਪਾਸੇ ਵੀ ਜਥੇਬੰਦੀਆਂ ਦਾ ਸਿਰ ਝੁਕ ਜੇ ਕਿ ਨੈਤਿਕੀਆਂ ਫੈਕਟਰੀਆਂ ਨੇ ਤੇ ਉਸ ਮੋਰਚੇ ਦੀ ਪ੍ਰਭਾਈ ਕੀਤੀ ਸੀ ਐਸ ਕਰਕੇ ਸਾਨੂੰ ਸਾਰਾ ਜੋ ਮਾਮਲਾ ਵਾ ਉਹ ਸਾਹਮਣੇ ਆ ਚੁੱਕਾ ਵਾ ਬਾਕੀ ਵੀ ਖਲਾਸੇ ਜਿਹੜੇ ਆ ਉਹ ਕਾਕਾ ਸਿੰਘ ਕੋਲ ਦਾ ਜੀ ਹੋਣਗੇ ਔਰ ਜਿਹੜੀ ਵੱਡੀ ਪ੍ਰਾਪਤੀ 14 ਮਹੀਨਿਆਂ ਦੇ ਵਿੱਚ ਉੱਥੇ ਰਹਿ ਕੇ ਦਿਨ ਰਾਤ ਤਾਂ ਕੱਟੀਆਂ ਔਰ ਮੀਂਹ ਹੀ ਨਹੀਂ ਕਿੱਟਿਆ ਔਰ ਰਾਤ ਦਿਨ ਜਾਗਦੇ ਰਹਿਣਾ ਕਦੀ ਸ਼ੰਭੂ ਕਦੀ ਖਨੋਰੀ ਔਰ ਜਿਹਦੇ ਵਿੱਚ ਮਜ਼ਦੂਰ ਮੋਰਚੇ ਪ੍ਰਤੀ ਕਿੱਦਾਂ ਦੇ ਤੁਹਾਡੇ ਭੇਦ ਭਾਵ ਰਹੇ ਉਹਨਾਂ ਦੇ ਤੁਹਾਡੇ ਨਾਲ ਕਿੱਦਾਂ ਦੇ ਰਹੇ ਇਹ ਵੀ ਸਾਨੂੰ ਸਾਰਾ ਪਤਾ ਔਰ ਇਹਦੇ 'ਚ ਜੇ ਅਗਲੀ ਕੋਈ ਗੱਲ ਰੱਖੋਗੇ ਤੇ ਉਹ ਵੀ ਖਲਾਸੇ ਕਰਾਂਗੇ ਪਰ ਸਾਨੂੰ ਦੁਨੀਆ ਨੂੰ ਜਵਾਬ ਦੇਣ ਨੂੰ ਕੋਈ ਗੱਲਬਾਤ ਸਾਹਮਣੇ ਨਹੀਂ ਆਉਂਦੀ ਪਰ ਸਾਨੂੰ ਜਵਾਬ ਦੇਣਾ ਪੈਣਾ ਮਾਦੇ ਔਰ ਦੇਣਾ ਵੀ ਚਾਹੀਦਾ ਔਰ ਮੈਂ ਧੰਨਵਾਦ ਕਰਦਾ ਕਿ ਕਿਸਾਨ ਸੰਘਰਸ਼ ਕਮੇਟੀ ਪੰਜਾਬ ਦੇ ਜੋਰਿਆਂ ਦਾ ਉਹਨਾਂ ਲੋਕਾਂ ਦਾ ਜਨਤਕ ਲੋਕਾਂ ਦਾ ਜਿਨ੍ਹਾਂ ਨੇ ਵਲਟਾ ਰੂਪ ਦੇ ਵਿੱਚ 4 ਜਨਵਰੀ ਨੂੰ ਵਲਟਾ ਇਕੱਠ ਵਿਖਾਇਆ ਕਿ ਉਹਦੇ ਵਿੱਚ ਇਦਾਂ ਦਾ ਬਣ ਗਿਆ ਸੀਸਿਆਂ ਵਾਲੀਆਂ ਬੱਸਾਂ ਬਣ ਗਈਆਂ ਉਹਦੇ ਵਿੱਚ ਜਿੱਥੇ ਜਗਦੀਸ਼ ਸਿੰਘ ਡੱਲੇਵਾਲ ਪ੍ਰਧਾਨ ਸੀ ਜਥੇਬੰਦੀ ਦਾ ਉਥੇ ਮਹਾਪੁਰਸ਼ ਬਣ ਗਿਆ ਦੁਨੀਆ ਵਾਸਤੇ ਔਰ ਐਸੀ ਮਹਾਪੁਰਸ਼ੀ ਵਿਖਾਈ ਔਰ ਕਾਕਾ ਸਿੰਘ ਕੋਲੜੇ ਨੇ ਮਨ ਨੂੰ ਕਹਾੜਨੇ ਕਿ ਜਿਹੜਾ ਦੁਨੀਆ ਦਾ ਬੇੜਾਗਰ ਕਰ ਕਰਕੇ ਰੱਖਦਾ ਦੇਸ਼ ਦਾ ਬੇੜਾਗਰ ਕਰ ਕਰਕੇ ਰੱਖਦਾ ਔਰ ਇਹਦਾ ਸਜਣੋ ਲੇਖਾ ਜੋਖਾ ਜਿਹੜਾ ਤੁਹਾਨੂੰ ਦੇਣਾ ਪੈਣਾ ਔਰ ਜੋ ਸੁਖਜਿੰਦਰ ਸਿੰਘ ਖੁਦ ਸਨੇ ਬਿਆਨ ਕੀਤੇ ਆ ਦਰਸਤ ਕੀਤੇ ਆ ਔਰ ਅੱਗੇ ਚੱਲੋਗੇ ਤੇ ਇਹਦਾ ਵੀ ਖਲਾਸਾ ਜਿਹੜਾ ਜੂਰ ਕਰਾਂਗੇ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ